ਮੈਨੂੰ ਤਾਂ ਲੋਕਾਂ ਨੇ ਵੀ ਕਿਹਾ ਤੇ ਲੋਕ ਵੀ ਇਹੀ ਕਹਿੰਦੇ ਨੇ, ਮੇਰਾ ਦਿਲ ਵੀ, ਦਲਵੀਰ ਗੋਲਡੀ ਵੀ ਆਪਣੇ ਨਾਲ ਬੈਠਾ ਹੈ ਵੀ ਜਿਹੜੇ ਪਹਿਲਾਂ ਆਪਣੇ ਨਾਲ ਵਿਚਾਰਕ ਮਤਭੇਦ ਸੀ, ਕੋਈ ਗੱਲ ਨਹੀਂ, ਉਹ ਚੱਲਦੇ ਰਹਿੰਦੇ ਆ। ਔਰ ਸਭ ਤੋਂ ਵਧੀਆ ਗੱਲ ਇਹ ਹੈ, ਇਹਨਾਂ ਨੇ ਮੈਨੂੰ ਇਹ ਕਿਹਾ ਕਿ ਮਾਨ ਸਾਹਿਬ, ਮੈਂ ਵਲੰਟੀਅਰਾਂ ਦੀ ਲਾਈਨ 'ਚ ਸਭ ਤੋਂ ਮਗਰਲੇ ਪਾਸੇ ਲੱਗੂੰਗਾ, ਕਿਉਂਕਿ ਮੈਂ ਸਭ ਤੋਂ ਬਾਅਦ 'ਚ ਆਇਆ ਹੋਇਆ, ਸਭ ਤੋਂ ਮਗਰ ਖੜੂੰਗਾ। ਸੋ ਵੀਰੋ, ਆਪਣੀ ਪਾਰਟੀ ਜਿਸ ਤਰੀਕੇ ਨਾਲ ਵੱਧ ਰਹੀ ਹੈ ਦੇਸ਼ 'ਚ, ਮੋਦੀ ਹੋਰਾਂ ਦੀ ਫਰਸਟ੍ਰੇਸ਼ਨ ਉਵੇਂ ਜਿਵੇਂ ਵੱਧ ਰਹੀ ਹੈ। ਮੈਂ ਸਾਰੇ Punjab 'ਚ ਗਿਆ, ਕੱਲ ਮੈਂ ਉਧਰ ਸੀ ਅਬੋਹਰ, ਗਿੱਦੜਬਾਹਾ, ਰਾਮਪੁਰਾ ਫੂਲ, ਰਾਤ ਬਰਨਾਲੇ ਸੀ, ਬੜਾ ਇਕੱਠ ਬਰਨਾਲੇ ਰਾਤ 8 ਵਜੇ, 8:30 ਵਜੇ। ਹੁਣ ਇਹ ਤੋਂ ਬਾਅਦ ਜਾਊਂਗਾ ਪਾਤੜਾਂ, ਲਹਿਰਾ, ਦਿੜਬਾ, ਨਾਭਾ। ਜਿੰਨਾ ਚਿਰ ਇਹਨਾਂ ਦੀ ਜੜ ਨਹੀਂ ਪੱਟਦਾ, ਓਨਾ ਚਿਰ ਮੈਂ ਥੱਕਦਾ ਨਹੀਂ। ਇਹਨਾਂ ਨੇ 2-3 ਪੀੜ੍ਹੀਆਂ ਖਾ ਲੀਆਂ ਸਾਡੀਆਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਹਜੇ ਨਹੀਂ ਰੱਜੇ। ਸੋ ਵੀਰੋ, ਆ ਪਹਿਲੀ ਵਾਰ ਹੈ ਕਿ 90% ਲੋਕ ਮੈਨੂੰ ਨੌਜਵਾਨ ਮੁੰਡੇ ਬਾਈ ਜੀ ਕਹਿ ਕੇ ਬੁਲਾਉਂਦੇ ਆ। ਪਹਿਲੀ ਵਾਰ ਮੁੱਖ ਮੰਤਰੀ ਨੂੰ ਬੇਪੁੱਤ, ਭਤੀਜਾ, ਛੋਟਾ ਵੱਡਾ ਭਾਈ ਕਹਿ ਕੇ ਬੁਲਾਉਂਦੇ ਆ, ਨਹੀਂ ਤਾਂ ਪਹਿਲਾਂ ਕਾਕਾ ਜੀ, ਰਾਜਾ ਸਾਹਿਬ, ਰਜਵਾੜੇ, ਬੀਬਾ ਜੀ। ਲੈ ਅੱਛਾ, ਇਹਨਾਂ ਵਾਲੀਆਂ ਬੀਬਾ ਜੀ, ਸਾਡੇ ਵਾਲੀਆਂ ਭੋਲੇ ਵਾਲੀ, ਮੇਰੇ ਵਾਲੀ, ਤੇਰੇ ਵਾਲੀ, ਸ਼ੇਰੇ ਵਾਲੀ, ਇਹਨਾਂ ਵਾਲੀਆਂ ਬੀਬਾ ਜੀ, ਹੱਦ ਹੈ। ਸੋ ਵੀਰੋ, ਆਮ ਲੋਕਾਂ ਨੂੰ ਮਾਣ ਇੱਜ਼ਤ ਮਿਲਣਾ ਸ਼ੁਰੂ ਹੋਇਆ ਹੁਣ। ਹੁਣ ਇਹਨਾਂ ਨੂੰ ਲੋਕਾਂ ਦੀ ਕਦਰ ਪਤਾ ਲੱਗੀ ਹੈ, ਨਹੀਂ ਪਹਿਲਾਂ ਤਾਂ ਨਿਕਲਦੇ ਨਹੀਂ ਸੀ ਬਾਹਰ। ਇਹ ਕੀ ਕਰਦੇ ਸੀ? ਮੁੱਖ ਮੰਤਰੀ ਬਣ ਕੇ ਆਪਣੇ ਮਹਿਲਾਂ ਦੇ ਦਰਵਾਜ਼ੇ ਦੀ ਕੁੰਡੀ ਅੰਦਰੋਂ ਲਾ ਲੈਂਦੇ ਸੀ ਵੀ ਲੋਕ ਨਾ ਆਉਣ। 4.75 ਸਾਲ ਬਾਅਦ ਖੋਲਦੇ ਸੀ ਵੋਟਾਂ ਵੇਲੇ। ਜਦੋਂ 22 ਵੇਲੇ ਅੰਦਰੋਂ ਖੋਲੀ, ਬੜੇ ਧੱਕੇ ਜੇ ਖਿੱਚਿਆ ਗੇਟ, ਗੇਟ ਨਾ ਖੁੱਲਿਆ। ਕਹਿੰਦੇ ਕੀ ਗੱਲ ਹੋ ਗਈ? ਉਹ ਕਹਿੰਦੇ ਜੀ ਲੋਕ ਲਾ ਗਏ ਬਾਹਰੋਂ। ਹੁਣ ਉਹਨਾਂ ਘਰਾਂ 'ਚ ਹੀ ਬੈਠੇ ਨੇ ਉਹ ਲੋਕ, ਬਾਹਰੋਂ ਕੁੰਡਾ ਲਾ ਗਏ ਐਤਕੀ। ਇਹ ਐਂ ਕੁੰਡੇ ਲਾਉਣੇ ਪੈਣੇ ਇਹਨਾਂ ਨੂੰ, ਫੇਰ ਠੀਕ ਆਉਣੇ ਆ ਇਹ। ਮੈਂ ਗਿਆ ਸਾਰੇ Punjab 'ਚ, ਅਜਨਾਲੇ ਗਿਆ ਮੈਂ, ਫਤਿਹਗੜ੍ਹ ਚੂੜੀਆਂ, ਕਾਦੀਆਂ, ਅੰਮ੍ਰਿਤਸਰ, ਪਠਾਨਕੋਟ, ਦੀਨਾਨਗਰ, ਸਾਰੇ Punjab 'ਚ ਇਹੀ ਗੱਲ ਚੱਲ ਰਹੀ ਹੈ। ਕਹਿੰਦੇ ਜੀ 13-0 ਤੇ ਮੰਨ ਜਾਗੇ, ਬਹੁਤ ਦੁਖੀ ਆਏ ਪਏ ਆ ਇਹਨਾਂ ਤੋਂ।
13 ਆਪਣੇ ਇੱਥੋਂ ਹੋ ਜਾਣਗੇ, 7 ਆਪਣੇ ਹੈਗੇ ਨੇ ਪਹਿਲਾਂ, ਰਾਜ ਸਭਾ 'ਚ 20 ਹੋ ਗਏ। 5 ਕਰੋੜ ਰੁਪਇਆ ਇੱਕ ਸਾਲ ਦਾ ਮਿਲਦਾ, 100 ਕਰੋੜ ਤੱਕ ਇਕੱਲੇ ਐਮਪੀਆਂ ਵਾਲਾ ਆਇਆ ਕਰੂ ਇੱਥੇ। 100 ਕਰੋੜ ਰੁਪਇਆ ਇਕੱਲੇ ਐਮਪੀਆਂ ਦਾ ਇੱਕ ਸਾਲ 'ਚ। ਫੇਰ ਕੰਮ ਕਰਨ ਦਾ ਨਜ਼ਾਰਾ ਆਊਗਾ ਬਾਈ। ਮੈਨੂੰ ਬਹੁਤ ਲੋਕ ਬਜ਼ੁਰਗ ਮਿਲਦੇ ਨੇ, ਕਹਿੰਦੇ ਪੁੱਤ 40 ਸਾਲ ਬਾਅਦ ਸਾਡੇ ਪਿੰਡ ਕੱਸੀ ਦਾ ਪਾਣੀ ਆਇਆ। ਕੋਈ ਕਹਿੰਦਾ 35 ਸਾਲ ਬਾਅਦ ਪਾਣੀ ਆਇਆ ਜੀ। ਦੇਖਿਆ ਧੂਰੀ 'ਚ ਪਾਈਪਾਂ ਪੈ ਰਹੀਆਂ ਬਹੁਤ ਵੱਡੇ ਪੱਧਰ ਤੇ। ਧੂਰੀ ਤਾਂ ਮੇਰਾ ਦਿਲ ਦਾ ਰਿਸ਼ਤਾ ਹੈ। ਧੂਰੀ ਵਾਲੇ ਤਾਂ ਮੈਨੂੰ ਜਿਹੜੇ ਨੇ ਉਹ ਬਾਂਹ ਫੜ ਕੇ ਰੋਕ ਸਕਦੇ ਨੇ। ਮੈਂ ਨੁਮਾਇੰਦਾ ਉਹਨਾਂ ਦਾ, ਮੈਂ ਐਮਐਲਏ ਹਾਂ। ਸੋ ਧੂਰੀ ਲਈ ਮੇਰਾ ਵਿਸ਼ੇਸ਼ ਪਿਆਰ ਹੈ। ਸੰਗਰੂਰ ਤਾਂ ਪਹਿਲਾਂ ਹੀ ਪਿਆਰ ਹੈ 14 ਵੇਲੇ ਦਾ, ਧੂਰੀ ਨੇ ਫਿਰ ਥੋੜਾ ਜ਼ਿਆਦਾ ਕਰ ਲਿਆ ਹੁਣ, ਇੰਨਾ ਕੁ ਤਾਂ ਬਣਦਾ ਹੀ ਹੈ ਫਿਰ। ਧੂਰੀ ਤਾਂ ਮੇਰੇ ਪੇਕੇ ਹੋ ਗਏ ਨਾ ਫਿਰ ਹੁਣ, ਸੋ ਪੇਕਿਆਂ ਦਾ ਇੰਨਾ ਹੱਕ ਤਾਂ ਬਣਦਾ ਹੀ ਹੈ ਫਿਰ। ਸੋ ਵੀਰੋ ਬਿਲਕੁਲ ਪਰਵਾਹ ਨਾ ਕਰਿਓ, 4 ਤਰੀਕ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਸ਼ੁਰੂ। ਕੰਮ ਕਰਨ ਦਾ ਨਜ਼ਾਰਾ ਆਊਗਾ, ਦੇਖਿਓ ਸਹੀ।